ਅੱਜ ਅ, ਇੱਥੇ ਆਪਾਂ ਪਹੁੰਚੇ ਹਾਂ ਕਨ੍ਹਈਆ ਚੌਂਕ ਦੇ ਵਿੱਚ, ਜਿਹੜੇ ਫਲੈਕਸ ਲੱਗੇ ਹੋਏ ਸੀਗੇ ਸਾਹਮਣੇ।
faridkot ਵਾਸੀਆਂ ਨੂੰ ਬੇਨਤੀ ਕਰਦੇ ਹਾਂ, faridkot ਬਾਬਾ ਫ਼ਰੀਦ ਜੀ ਦੀ ਨਗਰੀ ਹੈ ਤੇ ਬਾਬਾ ਫ਼ਰੀਦ ਜੀ ਦੀ ਨਗਰੀ ਦੇ ਵਿੱਚ ਨਗਰ ਕੌਂਸਲ faridkot ਵੱਲੋਂ ਇੱਕ ਭਾਈ ਕਨ੍ਹਈਆ ਚੌਂਕ ਤੇ ਜੁਬਲੀ ਚੌਂਕ ਜਿੱਥੇ ਤਿਰੰਗੇ ਝੰਡਾ ਲੱਗਿਆ, ਉੱਥੇ ਬਾਬਾ ਫ਼ਰੀਦ ਜੀ ਦੀਆਂ ਪੰਗਤੀਆਂ, ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪੰਗਤੀਆਂ ਲਾਈਆਂ ਗਈਆਂ ਤੇ ਜਿਨ੍ਹਾਂ ਦੇ ਰੂਬਰੂ ਤੁਸੀਂ ਹੋ ਚੁੱਕੇ ਹੋ। ਤੇ ਇਹ ਪੰਗਤੀਆਂ ਸੜਕ ਤੋਂ ਫੁੱਟ ਉੱਚੀਆਂ ਤੇ ਇਸ ਵਕਤ ਮੈਂ ਇੱਥੋਂ ਗੱਡੀ ਲੈ ਕੇ ਲੰਘ ਰਿਹਾ ਸੀ, ਚੌਂਕ ਦੇ ਨਾਲ ਨਾਲ ਘੁੰਮ ਰਿਹਾ ਸੀ ਤੇ ਮੇਰਾ ਕੁਦਰਤੀ ਸ਼ੀਸ਼ੇ ਵਿੱਚ ਧਿਆਨ ਗਿਆ, ਮੀਂਹ ਪੈ ਰਿਹਾ ਤੇ ਜਿਹੜੇ ਟਾਇਰਾਂ ਤੋਂ ਗੰਦਗੀ ਦੇ ਗੰਦੇ ਪਾਣੀ ਦੇ ਛਿੱਟੇ ਉਹ ਗੁਰਬਾਣੀ ਦੇ ਉੱਪਰ ਜਾ ਰਹੇ ਆ। ਸੋ ਪਹਿਲਾਂ ਮੈਂ ਲਾਉਣ ਵਾਲਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ, ਤੁਸੀਂ ਵੀ ਗੁਰੂ ਦੇ ਸਿੱਖ ਹੋਵੋਗੇ, ਤੁਸੀਂ ਜਿਹੜੀਆਂ ਇਹ ਪੰਗਤੀਆਂ ਲਾਈਆਂ ਇਹਨਾਂ ਨੂੰ ਜੇ ਲਾਉਣਾ ਸੀ ਤਾਂ ਘੱਟੋ ਘੱਟ ਕੋਈ ਦਸ ਫੁੱਟ ਉੱਚੀਆਂ ਕਰਕੇ ਲਾਉਂਦੇ, ਤੇ ਨੀਵੀਆਂ ਤੁਸੀਂ ਥੱਲੇ ਬੋਰਡ ਬਣਾ ਕੇ ਪੰਗਤੀਆਂ ਗੁਰਬਾਣੀ ਦੀਆਂ ਲਾਈਆਂ। ਇਹਦੇ ਜਿਹੜਾ ਇਹ ਪਾਣੀ ਇੱਥੇ ਤੁਹਾਨੂੰ ਪੱਤਰਕਾਰਾਂ ਨੂੰ ਪਤਾ ਵੀ ਪਾਣੀ ਤਿੰਨ ਤਿੰਨ ਫੁੱਟ ਖੜ ਜਾਂਦਾ ਇੱਥੇ, ਤੇ ਸਾਰਾ ਪਾਣੀ ਉਹ ਸਮੁੰਦਰ ਦਾ ਤਾਂ ਹੁੰਦਾ ਨਹੀਂ, ਉਹ ਹੁੰਦਾ ਗਟਰ ਦਾ ਪਾਣੀ। ਆ ਜਿਹੜੇ ਆ ਘਰਾਂ ਵਿੱਚ ਫਲੱਸ਼ਾਂ ਬਣੀਆਂ ਤੇ ਇਹ ਬਾਥਰੂਮ ਲੈਟਰੀਨ ਲੋਕਾਂ ਦੀ ਇਹਦੇ ਪਾਣੀ ਵਿੱਚ ਆਉਂਦੀ ਹੈ, ਤੇ ਉਹ ਜਿਹੜੇ ਛਿੱਟੇ ਆ ਗੱਡੀਆਂ ਦੇ ਟਾਇਰਾਂ ਤੋਂ ਜਾਂ ਲੋਕਾਂ ਦੀਆਂ ਚੱਪਲਾਂ ਤੋਂ ਛਿੱਟੇ ਜਿਹੜੇ ਸਿੱਧੇ ਗੁਰਬਾਣੀ ਦੀਆਂ ਪੰਗਤੀਆਂ ਦੇ ਉੱਤੇ ਪੈਂਦੇ ਆ। ਪਹਿਲੀ ਗੱਲ ਤਾਂ ਪੰਗਤੀਆਂ ਦਾ ਭਾਵ ਅਰਥ ਤੇ ਕਿਸੇ ਨੂੰ ਪਤਾ ਹੀ ਨਹੀਂ ਵੀ ਲੋਕਾਂ ਨੂੰ ਪਤਾ ਕੀ ਲੱਗਣਾ, ਪੜ੍ਹਨਾ ਲੋਕਾਂ ਨੇ ਕੀ ਹੈ। ਤੇ ਜਾਂ ਇਹਦੇ ਅਰਥ ਲਿਖ ਕੇ ਲਾਓ, ਜੇ ਲਾਉਣੇ ਆ ਤਾਂ ਦਸ ਫੁੱਟ ਉੱਚੇ ਲਾਓ। ਤੇ ਇਹ ਜਿਹੜੀਆਂ ਬਾਬਾ ਫ਼ਰੀਦ ਜੀ ਦੀਆਂ ਪੰਗਤੀਆਂ ਤੁਸੀਂ ਲਾਈਆਂ ਇਹ ਦੋ ਤਿੰਨ ਚੌਂਕਾਂ ਦੇ ਵਿੱਚ, ਤੇ ਬਾਕੀ ਦੋ ਤਿੰਨ ਮੈਂ ਚੌਂਕ ਵੇਖੇ ਆ, ਬਾਕੀ ਹਜੇ ਬਾਕੀ ਚੌਂਕਾਂ 'ਚ ਦੇਖਦੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਮਾਨਯੋਗ ਡਿਪਟੀ ਕਮਿਸ਼ਨਰ faridkot ਔਰ ਮਾਨਯੋਗ ਐਸਐਸਪੀ ਸਾਹਿਬ, ਵੀ ਤੁਸੀਂ ਇਹ ਜਿਹੜੀਆਂ ਇਹ ਜਿਨ੍ਹਾਂ ਨੇ ਵੀ ਲਾਈਆਂ ਨਗਰ ਕੌਂਸਲਰ ਵੱਲੋਂ, ਇਹ ਸਵੇਰੇ ਦਸ ਵਜੇ ਨੂੰ ਲਾਹੀਆਂ ਜਾਣ, ਤੇ ਜੇ ਨਾ ਲਾਹੀਆਂ ਤੇ ਫਿਰ ਇਹ ਸੇਵਾ ਅਸੀਂ ਆਪ ਕਰਾਂਗੇ ਆ ਕੇ, ਤੇ ਜਿਹੜਾ ਫਿਰ ਲਾਊਗਾ ਤੇ ਫਿਰ ਨਾ ਕਿਉਂ ਵੀ ਅਸੀਂ ਖੱਲਰ ਪਾਉਣੇ ਆ। ਸੋ ਬੇਨਤੀ ਹੈ ਵੀ ਬਾਣੀ ਦੀਆਂ ਪੰਗਤੀਆਂ ਤੇ ਇਹਦੀ ਨਿਰਾਦਰੀ ਹੋ ਰਹੀ ਪੂਰੀ, ਸੋ ਇਹ ਕਿਰਪਾ ਕਰਕੇ ਤੁਹਾਨੂੰ ਬੇਨਤੀ ਵੀ ਲਵਾ ਦਿਓ ਇਹਨੂੰ।
ਅ, ਬਾਬਾ ਜੀ, ਜਿਸ ਤਰ੍ਹਾਂ ਬਾਬਾ ਫ਼ਰੀਦ ਦਾ ਮੇਲਾ ਜੋ ਹੈ ਆ ਰਿਹਾ ਔਰ ਬਾਬਾ ਫ਼ਰੀਦ ਮੇਲੇ ਨੂੰ ਲੈ ਕੇ ਇਹ ਜੋ ਫਲੈਕਸ ਜੋ ਹੈ ਸ਼ਹਿਰ ਦੇ ਵਿੱਚ ਲਗਾਏ ਗਏ ਹੈ।
ਨਹੀਂ, ਬਾਬਾ ਫ਼ਰੀਦ ਦਾ ਮੇਲਾ ਵੇਖੋ, ਬਾਬਾ ਫ਼ਰੀਦ ਜੀ ਸੂਫੀ ਸੰਤ ਹੋਏ ਨੇ ਤੇ ਬਾਬਾ ਫ਼ਰੀਦ ਜੀ ਬਹੁਤ ਕਮਾਈ ਵਾਲੇ ਫਕੀਰ ਹੋਏ ਨੇ, ਤੇ ਬਾਬਾ ਫ਼ਰੀਦ ਦੇ ਮੇਲੇ ਤੇ ਤੇ ਇਹ ਇਹ ਨੱਚਣ ਵਾਲੇ ਲਾ ਦਿੰਦੇ ਆ, ਉਹ ਕਿਹੜੇ ਪਾਸੋਂ ਸਹੀ ਹੈ ਜੀ? ਇੱਥੇ ਨੱਚਣ ਵਾਲੀਆਂ ਨੱਚਣ ਵਾਲੇ ਭੰਗੜਾ ਪਾਉਣ ਵਾਲੇ ਇਹ ਲਾ ਦਿੰਦੇ ਆ। ਬਾਬਾ ਫ਼ਰੀਦ ਦੇ ਮੇਲੇ ਤੇ ਕੇਵਲ ਧਾਰਮਿਕ ਧਰਮ ਦੇ ਤੌਰ ਤੇ ਜਿਹੜਾ ਜਾਂ ਕੋਈ ਕਵਾਲੀਆਂ ਹੋ ਜਾਣ ਜਾਂ ਕੋਈ ਜਿਹੜਾ ਬਾਬਾ ਫ਼ਰੀਦ ਦਾ ਮੇਲਾ, ਉੱਥੇ ਗੁਰਬਾਣੀ ਦਾ ਕੀਰਤਨ ਹੋਵੇ, ਤੇ ਬਾਬਾ ਫ਼ਰੀਦ ਦੇ ਮੇਲੇ ਨੂੰ ਲੈ ਕੇ ਲਾਈਆਂ ਇਹਨਾਂ ਨੇ ਪੰਗਤੀਆਂ।
ਹੂੰ
ਪੰਗਤੀਆਂ ਤਾਂ ਕਿਸੇ ਨੂੰ ਆਉਂਦੀਆਂ ਹੀ ਨਹੀਂ ਪੜ੍ਹਨੀਆਂ। ਇੱਥੇ ਚਾਰ ਬੋਰਡ ਲੱਗੇ ਆ, ਕਿਸੇ ਨੂੰ ਇੱਥੇ ਜਿਹਨੂੰ ਮਰਜ਼ੀ ਬੁਲਾ ਲਓ ਵੀ ਇਹਦੇ ਅਰਥ ਕੀ ਆ, ਕਿਸੇ ਨੂੰ ਕੋਈ ਨਹੀਂ ਪਤਾ।
ਹੂੰ
ਤੋ ਕਿਰਪਾ ਕਰਕੇ ਬੇਨਤੀ ਹੈ, ਜੇ ਲਾਉਣੀਆਂ ਤੁਸੀਂ ਇਹਨੂੰ ਦਸ ਫੁੱਟ ਉੱਚੀਆਂ ਕਰਕੇ ਤਾਂ ਲਾਓ ਵੀ ਲੋਕਾਂ ਦੀ ਨਿਗਾਹ 'ਚ ਵੀ ਜਾਣ। ਪੈਰਾਂ 'ਚ ਤੁਸੀਂ ਲੋਕਾਂ ਦੇ ਲਾਈ ਬੈਠੇ ਹੋ, ਫਿਰ ਤੁਸੀਂ ਕਹਿੰਦੇ ਆ ਵੀ ਖਾਲਸੇ ਬੋਲਦੇ ਆ। ਅਸੀਂ ਕਿਉਂ ਨਾ ਬੋਲੀਏ? ਸਾਡੇ ਸਾਹਮਣੇ ਤੁਸੀਂ ਆ ਗੁਰਬਾਣੀ ਦੀ ਨਿਰਾਦਰੀ ਜਿਹੜੀ ਕਰਵਾ ਰਹੇ ਹੋ ਤੁਸੀਂ ਲਾ ਕੇ।
ਹੂੰ
ਸੋ ਬੇਨਤੀ ਹੈ, ਕੱਲ ਨੂੰ ਦਸ ਵਜੇ ਤਾਈਂ, ਐਤਵਾਰ ਕੱਲ ਨੂੰ ਹੈਗਾ ਜੀ, ਇਕੱਤੀ ਤਰੀਕ ਐਤਵਾਰ, ਦਸ ਵਜੇ ਤਾਈਂ ਟਾਈਮ ਦਿੰਦੇ ਆ। ਜੇ ਲਾ ਤੇ ਠੀਕ ਆ ਪ੍ਰਸ਼ਾਸਨ ਨੇ, ਅੱਵਲ ਤਾਂ ਅਸੀਂ ਹੁਣੇ ਕਹਿੰਦੇ ਵੀ ਲਾਓ ਇੱਥੇ ਆ ਕੇ। ਸਾਹਮਣੇ ਪਿਓ ਦੀ ਕੋਈ ਮਾਂ ਦੀ ਇੱਜ਼ਤ ਵੱਲ ਝਾਕ ਰਿਹਾ ਹੋਵੇ ਤੇ ਇੱਥੇ ਅਸੀਂ ਚੁੱਪ ਕਰਕੇ ਖੜ ਜਾਈਏ? ਪਹਿਲਾਂ ਤਾਂ ਮੈਂ ਹੁਣੇ ਪ੍ਰਸ਼ਾਸਨ ਨੂੰ ਮੈਂ ਇੱਥੇ ਬੇਨਤੀ ਕਰਦਾ ਵੀ ਇੱਥੇ ਪਹੁੰਚੇ ਤੇ ਇਹਨਾਂ ਨੂੰ ਆ ਕੇ ਲਵਾਵੇ, ਤੇ ਨਹੀਂ ਅਸੀਂ ਮੁੜ ਕੇ ਸਾਨੂੰ ਨਾ ਕਿਹਾ ਵੀ ਪੱਟ ਕੇ ਲੈ ਜਾਣੇ ਘਰੇ ਗੁਰਬਾਣੀ ਦੀਆਂ ਪੰਗਤੀਆਂ, ਤੇ ਬਾਅਦ ਵਿੱਚ ਸਾਨੂੰ ਕਹੋ ਵੀ ਤੁਸੀਂ ਇੱਥੇ ਗੁੰਡਾਗਰਦੀ ਕਰਦੇ ਹੋ। ਇਹ ਗੁੰਡਾਗਰਦੀ ਨਹੀਂ ਹੈਗੀ, ਮੈਂ ਤੁਹਾਨੂੰ ਦੱਸਾਂ, ਇਹ ਹੈਗਾ ਇਹ ਇਨਸਾਫ ਦੀ ਗੱਲ ਹੈ। ਬਾਣੀ ਦੀਆਂ ਪੰਗਤੀਆਂ ਨਾਲ ਇੱਥੇ ਆ ਚਿਕਨ ਹੋਟਲ ਖੋਲਿਆ ਪਿਆ ਤੇ ਸਾਹਮਣੇ ਤੁਸੀਂ ਬਾਣੀ ਲਾਈ ਬੈਠੇ ਹੋ। ਲਾਉਣ ਵਾਲਿਆਂ ਨੂੰ ਸ਼ਰਮ ਚਾਹੀਦੀ ਹੈ।
ਜਿਹੜੇ ਆ ਸ਼ਹਿਰ ਦੇ ਵਿੱਚ ਤੇ ਚੌਂਕ ਦੇ ਵਿੱਚ ਫਲੈਕਸ ਲੱਗੇ ਸੀਗੇ ਤੇ
ਇਹ ਆਪਣੇ ਚੌਂਕਾਂ ਦੇ ਵਿੱਚ ਬਾਬਾ ਫ਼ਰੀਦ ਦੇ ਸ਼ਬਦ ਜਿਹੜੇ ਅ, ਲਾਏ ਗਏ ਸੀ ਅ, ਅ, ਬੈਨਰ ਬਣਾ ਕੇ, ਤੇ ਸਾਡੇ ਬਾਬਾ ਮਨਪ੍ਰੀਤ ਜੀ ਖਾਲਸਾ ਜੀ ਸੀ ਤੇ ਇਹਨਾਂ ਨੂੰ ਸੰਸਥਾ ਵੱਲੋਂ ਜਿਹੜਾ ਆਬਜੈਕਸ਼ਨ ਲਾਇਆ ਗਿਆ ਵੀ ਇਹ ਕਾਫੀ ਨੀਵੇਂ ਅ, ਲਾਏ ਗਏ ਨੇ, ਜਿੱਥੇ ਮਿੱਟੀ ਘੱਟਾ ਤੇ ਜਾਂ ਇੱਥੇ ਜੋ ਕਿ ਬਾਰਿਸ਼ ਦੇ ਮੌਸਮ ਦੇ ਵਿੱਚ ਇਹਨਾਂ ਤੇ ਅ, ਬੇਅਦਬੀ ਹੁੰਦੀ ਹੈ। ਤੇ ਉਹ ਸਾਡੀ ਕਮੇਟੀ ਨਾਲ ਗੱਲ ਹੋ ਗਈ ਹੈ ਜੀ, ਅਸੀਂ ਇਹਨਾਂ ਨੂੰ ਅ, ਅ, ਉਹਨਾਂ ਨੂੰ ਕਹਿ ਦਿੱਤਾ ਵੀ ਇਹਨਾਂ ਨੂੰ ਉੱਚਾ ਕਰਕੇ ਵੀ ਜਿੱਥੇ ਅ, ਇਸ ਚੀਜ਼ ਤੋਂ ਮਿੱਟੀ ਘੱਟੇ ਜਾਂ ਆਪਣਾ ਪਾਣੀ ਤੋਂ ਬਚਾਇਆ ਜਾ ਸਕੇ, ਉੱਥੇ ਦੀ ਵਰਤੋਂ ਕੀਤੀ ਜਾਏ, ਨੀਵੇਂ ਨਾ ਲਾਏ। ਇਹ ਉਹਨਾਂ ਨੇ ਅ, ਕਮੇਟੀ ਵੱਲੋਂ ਕਿਹਾ ਜੀ, ਅ, ਪ੍ਰਧਾਨ ਇੰਦਰ ਜੀ ਵੀ ਅਸੀਂ ਇਹਨੂੰ ਅ, ਸਹੀ ਰੂਪ 'ਚ ਇਹਨਾਂ ਨੂੰ ਲਾ ਦਾਂਗੇ
ਠੀਕ ਹੈ, ਸਵੇਰੇ ਲਵਾ ਰਹੇ ਨੇ?
ਜੀ।
ਸਵੇਰੇ ਲਵਾ ਰਹੇ ਨੇ?
ਹਾਂ, ਕੱਲ ਨੂੰ ਇਹ ਕਰਾ ਦੇਣਗੇ ਜੀ, ਕੱਲ ਨੂੰ ਇਹ ਸੈੱਟ ਕਰਾ।
ਵੀਡੀਓ ਹੁਣ ਸਟਾਰਟ ਹੋਈ ਮੇਰੇ ਖਿਆਲ ਚ।